ਸੁਬੇਗ ਸਿੰਘ ਦੇ ਇਹ ਹਿਦਾਇਤ ਸੀਗੀ ਵੀ ਜਦੋਂ ਤੱਕ ਇੰਡੀਅਨ ਆਰਮੀ ਤੁਹਾਡੀ ਮਾਰ ਰੇਂਜ ਦੇ ਵਿੱਚ ਨਾ ਆਈ, ਤੁਸੀਂ ਗੋਲੀ ਨਹੀਂ ਚਲਾਣੀ। ਉਹਨਾਂ ਨੇ ਇਸ ਗੱਲ ਦਾ ਅਹਿਸਾਸ ਨਹੀਂ ਹੋਣਾ ਚਾਹੀਦਾ ਇਹਨਾਂ ਦਾ ਮੋਰਚਾ ਕਿੱਥੇ ਹੈ। ਸਮੁੱਚੇ ਖਾਲਸਾ ਪੰਥ ਵੱਲੋਂ ਉੱਨੀ ਸੌ ਬਿਆਸੀ ਦੇ ਵਿੱਚ ਧਰਮਯੁੱਧ ਮੋਰਚਾ ਸ਼ੁਰੂ ਕੀਤਾ ਗਿਆ ਸੀਗਾ, ਜਿਹਦੇ ਵਿੱਚ ਕੁਝ ਧਾਰਮਿਕ ਸਾਡੇ ਮਸਲੇ ਸੀਗੇ, ਕੁਝ ਰਾਜਨੀਤਿਕ ਸੀਗੇ। ਸਿੱਖ ਕੌਮ ਦੇ ਵਿੱਚ ਮੀਰੀ ਤੇ ਪੀਰੀ ਦਾ ਅਸੂਲ ਚੱਲਦਾ। ਉਹਦੇ 'ਚ ਐਸ ਵਾਈ ਐਲ ਦਾ ਮੁੱਦਾ ਵੀ ਸੀਗਾ, ਜਿਹੜੇ ਉੱਨੀ ਸੌ ਬਿਆਸੀ ਦੇ ਵਿੱਚ ਕੱਟ ਟੱਕ ਲਾਇਆ ਗਿਆ ਸੀਗਾ ਇੰਦਰਾ ਗਾਂਧੀ ਵੱਲੋਂ। ਸੰਤ ਜਰਨੈਲ ਸਿੰਘ ਉਹ ਕਹਿਣੀ ਤੇ ਕਥਨੀ ਦੇ ਪੂਰੇ ਸੀਗੇ। ਸੰਤ ਜਰਨੈਲ ਸਿੰਘ ਨੇ ਪਤਾ ਸੀਗਾ ਵੀ ਆਪਾਂ ਇੱਥੇ ਸ਼ਹੀਦ ਹੋਣਾ ਹੈ, ਭਾਰਤੀ ਫੌਜ ਬੜੀ ਬਲਵਾਨ ਹੈ, ਪਰ ਅਸੀਂ ਹਿੱਕ ਢਾਹ ਕੇ ਲੜਾਈ ਲੜਾਂਗੇ, ਆਖਰੀ ਗੋਲੀ ਤੇ ਆਖਰੀ ਦਮ ਤੱਕ ਲੜਦੇ ਹੋਏ ਸ਼ਹੀਦ ਹੋਵਾਂਗੇ, ਪਿੱਛੇ ਨਹੀਂ ਹਟਾਂਗੇ। ਬੜੀ ਹੈਰਾਨੀ ਕਰਨ ਵਾਲੀ ਗੱਲ ਸੀ ਕਿ ਕਿਉਂਕਿ ਮੇਜਰ ਜਨਰਲ ਬਰਾੜ ਤੇ ਮੇਜਰ ਜਨਰਲ ਜਾਂ ਜਨਰਲ ਰੈਂਕ ਦੇ ਜਿਹੜੇ ਹੋਰ ਆਰਮੀ ਦੇ ਸੀਨੀਅਰ ਅਫਸਰ ਸੀਗੇ, ਉਹਨਾਂ ਨੇ ਇਸ ਗੱਲ ਦਾ ਕੋਈ ਅਹਿਸਾਸ ਨਹੀਂ ਸੀਗਾ ਵੀ ਸਾਡੀ ਫੌਜ ਦਾ ਇੰਨਾ ਨੁਕਸਾਨ ਹੋਏਗਾ। ਉਹਨਾਂ ਦਾ ਆਈਡੀਆ ਇਹ ਸੀਗਾ ਵੀ ਆਪਾਂ ਬਸ ਘੰਟੇ ਦੋ ਘੰਟੇ ਦੇ ਵਿੱਚ ਸਾਰਾ ਕੰਮ ਖਤਮ ਕਰ ਦਾਂਗੇ, ਪਰ ਪੂਰੀ ਬਟਾਲੀਅਨ ਖਤਮ ਹੋ ਗਈ, ਇੰਡੀਅਨ ਆਰਮੀ ਦਾ ਟੈਂਕ ਵੀ ਟੁੱਟ ਗਿਆ ਤੇ ਉਹਨਾਂ ਨੇ ਇਸ ਗੱਲ ਦਾ ਅਹਿਸਾਸ ਹੋ ਗਿਆ ਵੀ ਲੜਾਈ ਲੜਨੀ ਇੰਨੀ ਸੌਖੀ ਨਹੀਂ। ਇੰਦਰਾ ਗਾਂਧੀ ਦਾ ਹੰਕਾਰ ਸੀਗਾ ਵੀ ਮੁੱਠੀ ਭਰ ਲੋਕ ਹੈ ਤੇ ਮੈਂ ਦੇਸ਼ ਕੀ ਪ੍ਰਧਾਨ ਮੰਤਰੀ ਹਾਂ, ਤਿੰਨੋਂ ਸੈਨਾਵਾਂ ਮੇਰੇ ਅੰਡਰ ਹੈ। ਉਹ ਹੰਕਾਰ ਦੇ ਵਿੱਚ ਹੀ ਮਾਰੀ ਗਈ। ਗੁਰੂ ਦੀ ਨਗਰੀ ਅੰਮ੍ਰਿਤਸਰ ਨੂੰ ਪਵਿੱਤਰ ਨਗਰੀ ਦਾ ਡਿਕਲੇਅਰ ਕੀਤਾ ਜਾਵੇ, ਦਰਜਾ ਦਿੱਤਾ ਜਾਵੇ ਤੇ ਇੱਥੇ ਪਾਨ, ਬੀੜੀ, ਸਿਗਰਟ, ਜਰਦਾ, ਤੰਬਾਕੂ ਦਾ ਕੋਈ ਕੰਮ ਨਹੀਂ ਹੋਣਾ ਚਾਹੀਦਾ। ਤੰਬਾਕੂ ਨੂੰ ਸਿੱਖ ਕੌਮ ਜਗਤ ਝੂਠ ਮੰਨਦੀ ਹੈ। ਇੱਕ ਬੰਦਾ ਸਮੋਕਿੰਗ ਕਰਦਾ, ਪੰਜਾਹ ਬੰਦਿਆਂ ਨੂੰ ਧੂੰਆਂ ਦੀ ਬਦਬੂ ਆਉਂਦੀ ਹੈ। ਪਰ ਸਰਕਾਰ ਨੇ ਸਿੱਖ ਸੈਂਟੀਮੈਂਟਸ ਦੀ ਕਦਰ ਨਹੀਂ ਕੀਤੀ। ਉਲਟਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਐਮ ਐਲ ਏ ਸੀਗਾ ਹਰਬੰਸ ਲਾਲ ਖੰਨਾ, ਉਸਨੇ ਸਲੋਗਨ ਲਾਏ, ਸ਼ਾਨ ਸੇ ਜੀਏਂਗੇ ਬੀੜੀ ਸਿਗਰਟ ਪੀਏਂਗੇ।
ਅੱਛਾ। ਅੱਛਾ, ਇਹ ਐਮਐਲਏ ਨੇ?
ਐਮ ਐਲ ਏ ਨੇ ਜਿਹੜੇ ਬਾਂਦਰ ਸੈਨਾਵਾਂ ਬਣੀ BJP ਕੀ ਜਿਹੜੀ ਹਮਾਇਤ 'ਚ ਸ਼ਿਵ ਸੈਨਾ ਜਿਨ੍ਹਾਂ ਨੇ ਕਹਿੰਦੇ ਇਹ ਸਭ BJP ਦੇ ਪਿੱਠੂ ਹੈ।
ਹੂੰ ਹੂੰ
ਦੂਸਰਾ ਇਹਨਾਂ ਨੇ ਸਲੋਗਨ ਲਾਇਆ, ਕੜਾ ਕੱਛਾ ਕੰਘਾ ਕਿਰਪਾਨ, ਇਨਕੋ ਭੇਜੋ ਪਾਕਿਸਤਾਨ।
ਸੰਤ ਜਰਨੈਲ ਸਿੰਘ ਨੇ ਸਭ ਨੇ ਘੱਲੂਘਾਰਾ ਜੂਨ ਚੁਰਾਸੀ ਦਾ ਸ਼ੁਰੂ ਹੋਣ ਤੋਂ ਪਹਿਲੇ ਸਭ ਨੂੰ ਆਪਣੇ ਸੰਗੀ ਸਾਥੀਆਂ ਨੇ ਕਹਿ ਕਹਿ ਦਿੱਤਾ ਸੀਗਾ, ਜਿਨੀ ਨਿਭ ਗਈ ਨਿਭ ਗਈ, ਜਿਹੜਾ ਕੋਈ ਵੀ ਮਾਈ ਭਾਈ ਦਰਬਾਰ ਸਾਹਿਬ ਨੂੰ ਛੱਡ ਕੇ ਜਾਣਾ ਚਾਹੁੰਦਾ, ਸਾਡਾ ਸੰਗ ਸਾਥ ਛੱਡ ਕੇ ਜਾਣਾ ਚਾਹੁੰਦਾ, ਉਹ ਜਾ ਸਕਦਾ, ਸਾਨੂੰ ਕੋਈ ਇਤਰਾਜ਼ ਨਹੀਂ। ਸਾਨੂੰ ਇਸ ਗੱਲ ਦੀ ਖੁਸ਼ੀ ਆ, ਸਾਡੀ ਗਿਣਤੀ ਭਾਵੇਂ ਘੱਟ ਹੈ, ਹਥਿਆਰ ਵੀ ਘੱਟ ਹੈ, ਪਰ ਸਾਡੇ ਹੌਸਲੇ ਇੰਨੇ ਬੁਲੰਦ ਹੈ ਕਿ ਆਪਾਂ ਸੈਂਟਰ ਦੀ ਸਰਕਾਰ ਨੂੰ ਮੂਧੇ ਮੂੰਹ ਮਾਰਨ 'ਚ ਦੇਰ ਨਹੀਂ ਲਾਈ।
ਇਤਿਹਾਸ ਦਾ ਇੱਕ ਉਹ ਕਾਲਾ ਦਿਨ ਜਦੋਂ ਪੰਜਾਬ ਦੀ ਪਾਵਨ ਧਰਤੀ ਸ਼੍ਰੀ ਅੰਮ੍ਰਿਤਸਰ ਦੇ ਉੱਤੇ ਭਾਰਤ ਦੀ ਹਕੂਮਤ, ਭਾਰਤ ਫੌਜਾਂ ਵੱਲੋਂ ਹਮਲਾ ਕੀਤਾ ਜਾਂਦਾ, ਜਿਸ ਦੇ ਵਿੱਚ ਉਸ ਸਮੇਂ ਮਾਵਾਂ ਦੇ ਪੁੱਤ ਸ਼ਹੀਦ ਹੁੰਦੇ ਨੇ, ਸੰਤ ਜਿਹੜੇ ਨੇ ਉਹ ਸ਼ਹੀਦੀ ਪ੍ਰਾਪਤ ਕਰਦੇ ਨੇ। ਪਰ ਉਸ ਸਮੇਂ ਦੇ ਉਹ ਕਾਲੇ ਦੌਰ ਦੇ ਵਿੱਚ ਅਨੇਕਾਂ ਸ਼ਹੀਦੀਆਂ ਪ੍ਰਾਪਤ ਹੋਈਆਂ। ਉਸ ਵਕਤ ਦੀ ਜਿਹੜੀ ਪ੍ਰਧਾਨ ਮੰਤਰੀ ਸੀਗੀ ਉਸ ਦਾ ਵੀ ਸੋਧਾ ਲਾਇਆ ਗਿਆ, ਉਸ ਨੂੰ ਵੀ ਖਤਮ ਕੀਤਾ ਗਿਆ। ਪਰ ਕਾਰਨ ਇਹ ਸੀਗਾ ਕਿਉਂਕਿ ਪੰਜਾਬ ਦੀ ਧਰਤੀ ਇੱਕ ਉਹ ਧਰਤੀ ਹੈ, ਜਦੋਂ ਕੁਝ ਵੀ ਹੋਇਆ ਤਾਂ ਪੰਜਾਬ ਦੇ ਲੋਕਾਂ ਨੇ, ਪੰਜਾਬੀਆਂ ਨੇ ਹਰ ਵਕਤ ਉਹ ਦੌਰ ਸਾਪਿਆ, ਹਰ ਵਕਤ ਜਿਹੜਾ ਹੈ ਕੋਈ ਵੀ ਜ਼ੁਲਮ ਹੁੰਦਾ ਤਾਂ ਪੰਜਾਬ ਸਭ ਤੋਂ ਅੱਗੇ ਹੁੰਦਾ। ਪੰਜਾਬ ਨੂੰ ਇੱਕ ਗੇਟ ਮੰਨਿਆ ਜਾਂਦਾ ਹੈ। ਅਗਰ ਕਦੇ ਵੀ ਕਿਸੇ ਨੇ ਹਮਲੇ ਕੀਤੇ ਨੇ ਤਾਂ ਪੰਜਾਬ ਦੇ ਛਾਤੀ ਦੇ ਉੱਤੇ ਇਹ ਹਮਲੇ ਸਹੇ ਨੇ। ਪਰ ਫਿਰ ਵੀ ਪੰਜਾਬੀਆਂ ਨੂੰ ਕਿਤੇ ਨਾ ਕਿਤੇ ਅੱਜ ਦਾ ਅਗਰ ਦੇਖੀਏ ਤਾਂ ਅੱਜ ਪੰਜਾਬ ਨੂੰ ਦਰਕਨਾਰ ਕੀਤਾ ਜਾਂਦਾ ਹੈ। ਕਾਰਨ ਇਹ ਹੈ ਕਿ ਜਦੋਂ ਸੱਚ ਦੀ ਆਵਾਜ਼ ਤੇ ਖੜਦੇ ਆ ਤਾਂ ਸੱਚ ਹਮੇਸ਼ਾ ਉਹਨਾਂ ਨੂੰ ਚੁੱਭਦਾ ਹੈ। ਸੱਚ ਜਿਹੜਾ ਹੈ ਸਦਾ ਹੀ ਕਿਤੇ ਨਾ ਕਿਤੇ ਸਰਕਾਰਾਂ ਨੂੰ, ਹਕੂਮਤਾਂ ਨੂੰ ਉਹ ਚੁੱਭਣਾ ਮਜਬੂਰ ਹੁੰਦਾ ਹੈ। ਅੱਜ ਜੋ ਜੂਨ ਚੁਰਾਸੀ ਦਾ ਜੋ ਘੱਲੂਘਾਰਾ ਹੋਇਆ ਸੀਗਾ, ਅੱਜ ਉਸ ਪੂਰੇ ਮੁੱਦੇ ਦੇ ਉੱਤੇ ਉਹ ਜੋ ਚੀਜ਼ਾਂ ਹੋਈਆਂ ਸੀਗੀਆਂ ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਬਲਜੀਤ ਸਿੰਘ ਖਾਲਸਾ ਜੀ ਮੌਜੂਦ ਨੇ। ਖਾਲਸਾ ਸਾਹਿਬ, ਚੁਰਾਸੀ ਜੂਨ ਦਾ ਜਿਹੜਾ ਘੱਲੂਘਾਰਾ ਸੀਗਾ, ਅੱਜ ਮੈਂ ਖੁਦ ਵੀ ਜਾਣਨਾ ਚਾਹਾਂਗਾ ਤੇ ਅਗਰ ਸ਼ੁਰੂਆਤ ਇਸੀ ਤਰ੍ਹਾਂ ਇਸੀ ਚੀਜ਼ ਦੇ ਉੱਤੇ ਕਰਾਂਗੇ ਕਿ ਜਦੋਂ ਪੰਜਾਬ ਨੇ ਜਦੋਂ ਜਦੋਂ ਸੱਚ ਦੀ ਆਵਾਜ਼ ਲੜੀ ਹੈ, ਹਮੇਸ਼ਾ ਪੰਜਾਬੀਆਂ ਨੇ ਹੀ ਸਹੀ ਹੈ, ਛੁਰਾ ਵੀ ਗੋਲੀਆਂ ਵੀ ਹਮੇਸ਼ਾ ਛਾਤੀ ਤੇ ਹੀ ਖਾਧੀਆਂ ਨੇ, ਪਰ ਪੰਜਾਬ ਨੂੰ ਹਮੇਸ਼ਾ ਦਰਕਨਾਰ ਕੀਤਾ ਜਾਂਦਾ। ਅੱਜ ਦੇ ਸਮੇਂ 'ਚ ਇਹ ਹਾਲਾਤ ਬਣ ਚੁੱਕੇ ਨੇ, ਪਰ ਉਦੋਂ ਸੱਚ ਦੀ ਲੜਾਈ ਕਰਦੇ ਸੀਗੇ ਤਾਂ ਸ਼ਹੀਦੀਆਂ ਪ੍ਰਾਪਤ ਹੋਈਆਂ। ਮੈਂ ਤੁਹਾਡੇ ਤੋਂ ਅੱਜ ਇਹੀ ਜਾਣਨਾ ਚਾਹਾਂਗਾ ਕਿ ਜਦੋਂ ਘੱਲੂਘਾਰਾ ਹੋਇਆ ਸੀਗਾ, ਜੂਨ ਇੱਕ ਤੋਂ ਲੈ ਕੇ ਛੇ ਤਰੀਕ ਤੱਕ ਇਹ ਚੀਜ਼ ਹੋਈ ਸੀਗੀ, ਕਿਉਂ ਚੀਜ਼, ਸਭ ਤੋਂ ਪਹਿਲਾਂ ਸਵਾਲ ਇਹੀ ਹੈ, ਇਹ ਕਿਵੇਂ ਸ਼ੁਰੂਆਤ ਕਿਵੇਂ ਹੋਈ ਸੀਗੀ ਇਸ ਚੀਜ਼ ਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਖਾਲਸਾ ਪੰਥ ਵੱਲੋਂ ਉੱਨੀ ਸੌ ਬਿਆਸੀ ਦੇ ਵਿੱਚ ਧਰਮਯੁੱਧ ਮੋਰਚਾ ਸ਼ੁਰੂ ਕੀਤਾ ਗਿਆ ਸੀਗਾ, ਜਿਹਦੇ ਵਿੱਚ ਕੁਝ ਧਾਰਮਿਕ ਸਾਡੇ ਮਸਲੇ ਸੀਗੇ, ਕੁਝ ਰਾਜਨੀਤਿਕ ਸੀਗੇ। ਸਿੱਖ ਕੌਮ ਦੇ ਵਿੱਚ ਮੀਰੀ ਤੇ ਪੀਰੀ ਦਾ ਅਸੂਲ ਚੱਲਦਾ, ਉਹਦੇ 'ਚ ਐਸ ਵਾਈ ਐਲ ਦਾ ਮੁੱਦਾ ਵੀ ਸੀਗਾ, ਜਿਹੜੇ ਉੱਨੀ ਸੌ ਬਿਆਸੀ ਦੇ ਵਿੱਚ ਕੱਟ ਟੱਕ ਲਾਇਆ ਗਿਆ ਸੀਗਾ ਇੰਦਰਾ ਗਾਂਧੀ ਵੱਲੋਂ। ਪੰਜਾਬ ਤੇ ਪੰਥ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਵੀ ਪੰਜਾਬ ਦੇ ਪਾਣੀਆਂ ਤੇ ਅਸੀਂ ਡਾਕਾ ਨਹੀਂ ਮਾਰਨ ਦੇਵਾਂਗੇ। ਪਰ ਸਿਆਸੀ ਲੀਡਰ ਟੱਪਲੀਬਾਜ਼ ਹੁੰਦੇ ਆ। ਜਿਹੜਾ ਕੈਪਟਨ ਨੇ ਇੰਦਰਾ ਗਾਂਧੀ ਨੇ ਚਾਂਦੀ ਕੀ ਕਹੀ ਦਿੱਤੀ ਸੀ ਟੱਕ ਲਾਉਣ ਵਾਸਤੇ, ਆਪ ਮੁੱਖ ਮੰਤਰੀ ਬਣ ਗਿਆ ਤਾਂ ਆਪਣੀ ਮੁੱਖ ਮੰਤਰੀ ਕੁਰਸੀ ਵਾਸਤੇ ਕਹਿੰਦਾ ਜੀ ਮੈਂ ਸਾਰੇ ਸਮਝੌਤੇ ਰੱਦ ਕਰਤੇ, ਹੋਇਆ ਕੁਝ ਵੀ ਨਹੀਂ ਆ। ਐਸ ਵਾਈ ਐਲ ਨਹਿਰ ਜੇ ਰੋਕੀ ਗਈ ਤੇ ਬੱਬਰ ਖਾਲਸਾ ਵੱਲੋਂ ਰੋਕੀ ਗਈ। ਸੰਤ ਜਰਨੈਲ ਸਿੰਘ ਉਹ ਕਹਿਣੀ ਤੇ ਕਥਨੀ ਦੇ ਪੂਰੇ ਸੀਗੇ। ਸੰਤ ਜਰਨੈਲ ਸਿੰਘ ਨੇ ਪਤਾ ਸੀਗਾ ਵੀ ਆਪਾਂ ਇੱਥੇ ਸ਼ਹੀਦ ਹੋਣਾ ਹੈ, ਭਾਰਤੀ ਫੌਜ ਬੜੀ ਬਲਵਾਨ ਹੈ, ਪਰ ਅਸੀਂ ਇੱਕ ਢਾਹ ਕੇ ਲੜਾਈ ਲੜਾਂਗੇ, ਆਖਰੀ ਗੋਲੀ ਤੇ ਆਖਰੀ ਦਮ ਤੱਕ ਲੜਦੇ ਹੋਏ ਸ਼ਹੀਦ ਹੋਵਾਂਗੇ, ਪਿੱਛੇ ਨਹੀਂ ਹਟਾਂਗੇ। ਤੇ ਹੋਇਆ ਵੀ ਉਹੀ, ਕਹਿੰਦੇ ਵੀ ਸਿੰਘਾਂ ਪਹਿਲੇ ਹੱਲੇ ਫੌਜੀ ਮੂਧੇ ਮਾਰੇ। ਇੰਡੀਅਨ ਆਰਮੀ ਨੇ ਇਹ ਇਸ ਗੱਲ ਦਾ ਕੋਈ ਅਹਿਸਾਸ ਨਹੀਂ ਸੀਗਾ ਵੀ ਉਹਨਾਂ ਨੇ ਇੰਨੀ ਮਜ਼ਬੂਤ ਮੋਰਚੇਬੰਦੀ ਕੀਤੀ ਹੋਣੀ। ਉਹਨਾਂ ਦੇ ਫੌਜੀ ਸਲਾਹਕਾਰ ਸੀਗੇ ਮੇਜਰ ਜਨਰਲ ਸੁਬੇਗ ਸਿੰਘ। ਉਹਨਾਂ ਨੇ ਜਿਹੜੀ ਮੋਰਚਾਬੰਦੀ ਕੀਤੀ ਸੀਗੀ ਉਹਦਾ ਕਿਸੇ ਨੇ ਵੀ ਨਹੀਂ ਸੀ ਪਤਾ। ਜਿਹੜੇ ਪਾਣੀ ਦੀ ਟੰਕੀਆਂ ਦੇ ਉੱਪਰਲੇ ਥਾਵਾਂ ਤੇ ਜਿਹੜੇ ਮੋਰਚੇ ਬਣਾਏ ਸੀਗੇ, ਉਹ ਭਾਰਤੀ ਫੌਜ ਨੇ ਮੋਟਰਾਂ ਤੋਪਾਂ ਦੇ ਗੋਲੇ ਮਾਰ ਕੇ ਢਾਹ ਢੇਰੀ ਕਰਤੇ, ਅੰਦਰ ਤੋਂ ਗੋਲੀ ਚੱਲਣੀ ਬੰਦ ਹੋ ਗਈ। ਤੇ ਮੇਜਰ ਜਨਰਲ ਸੁਬੇਗ ਸਿੰਘ ਦੇ ਇਹ ਹਿਦਾਇਤ ਸੀਗੀ ਵੀ ਜਦੋਂ ਤੱਕ ਇੰਡੀਅਨ ਆਰਮੀ ਤੁਹਾਡੀ ਮਾਰ ਰੇਂਜ ਦੇ ਵਿੱਚ ਨਾ ਆਏ, ਤੁਸੀਂ ਗੋਲੀ ਨਹੀਂ ਚਲਾਣੀ। ਉਹਨਾਂ ਨੇ ਇਸ ਗੱਲ ਦਾ ਅਹਿਸਾਸ ਨਹੀਂ ਹੋਣਾ ਚਾਹੀਦਾ ਇਹਨਾਂ ਦਾ ਮੋਰਚਾ ਕਿੱਥੇ ਹੈ। ਤੇ ਇੰਡੀਅਨ ਆਰਮੀ ਦੀ ਆਰਮ ਰਣਨੀਤੀ ਇਹ ਸੀਗੀ ਵੀ ਉਹਨਾਂ ਨੇ ਸਪੈਸ਼ਲ ਕਮਾਂਡੋ ਬ੍ਰਿਗੇਡ ਜਿਹੜਾ ਨਾ ਦਰਬਾਰ ਸਾਹਿਬ ਦੀ ਪਰਿਕਰਮਾ ਦੀ ਛੱਤ 'ਤੇ ਚੜ੍ਹਾਤੀ ਤੇ ਉਹਨਾਂ ਨੇ ਬੋਲੇ ਸੋ ਜੈ ਹਿੰਦ ਦਾ ਨਾਅਰਾ ਲਾਇਆ। ਤੇ ਜਿਹੜੇ ਸਪੈਸ਼ਲ ਕਮਾਂਡੋ ਸੀਗੇ ਆਰਮ ਆਰਮੀ ਦੇ, ਉਹਨਾਂ ਨੇ ਚਾਰੋਂ ਪਾਸੇ ਦੇ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਛਾਲ ਮਾਰਤੀ। ਇੱਧਰ ਤੋਂ ਸਿੰਘਾਂ ਨੇ ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡਿਆ ਤੇ ਫਾਇਰ ਖੋਲ੍ਹਦੇ ਤੇ ਪੂਰੀ ਦੀ ਪੂਰੀ ਇੰਡੀਅਨ ਆਰਮੀ ਦੀ ਇੱਕ ਬਟਾਲੀਅਨ ਮਾਰੀ ਗਈ।
ਇਹ ਬੜੀ ਹੈਰਾਨੀ ਕਰਨ ਵਾਲੀ ਗੱਲ ਸੀ ਕਿ ਕਿਉਂਕਿ ਮੇਜਰ ਜਨਰਲ ਬਰਾੜ ਤੇ ਮੇਜਰ ਜਨਰਲ ਜਾਂ ਜਨਰਲ ਰੈਂਕ ਦੇ ਜਿਹੜੇ ਹੋਰ ਆਰਮੀ ਦੇ ਸੀਨੀਅਰ ਅਫਸਰ ਸੀਗੇ, ਉਹਨਾਂ ਨੇ ਇਸ ਗੱਲ ਦਾ ਕੋਈ ਅਹਿਸਾਸ ਨਹੀਂ ਸੀਗਾ ਵੀ ਸਾਡੀ ਫੌਜ ਦਾ ਇੰਨਾ ਨੁਕਸਾਨ ਹੋਏਗਾ। ਉਹਨਾਂ ਦਾ ਆਈਡੀਆ ਇਹ ਸੀਗਾ ਵੀ ਆਪਾਂ ਬਸ ਘੰਟੇ ਦੋ ਘੰਟੇ ਦੇ ਵਿੱਚ ਸਾਰਾ ਕੰਮ ਖਤਮ ਕਰ ਦਾਂਗੇ, ਪਰ ਪੂਰੀ ਬਟਾਲੀਅਨ ਖਤਮ ਹੋ ਗਈ, ਇੰਡੀਅਨ ਆਰਮੀ ਦਾ ਟੈਂਕ ਵੀ ਟੁੱਟ ਗਿਆ ਤੇ ਉਹਨਾਂ ਨੇ ਇਸ ਗੱਲ ਦਾ ਅਹਿਸਾਸ ਹੋ ਗਿਆ ਵੀ ਲੜਾਈ ਲੜਨੀ ਇੰਨੀ ਸੌਖੀ ਨਹੀਂ ਹੈ। ਇੱਕ ਹਫ਼ਤਾ ਕਹਿ ਕੇ ਤੇ ਲੜਾਈ ਚੱਲਦੀ ਰਹੀ ਤੇ ਅੰਤ ਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸ਼ਹੀਦ ਹੋ ਗਏ। ਡਿਮਾਂਡ ਕੁਛ ਵੀ ਨਹੀਂ ਸੀਗੀ। ਇੰਦਰਾ ਗਾਂਧੀ ਦਾ ਹੰਕਾਰ ਸੀਗਾ ਵੀ ਇਹ ਮੁੱਠੀ ਭਰ ਲੋਕ ਹੈ ਤੇ ਮੈਂ ਦੇਸ਼ ਕੀ ਪ੍ਰਧਾਨ ਮੰਤਰੀ ਹਾਂ, ਤਿੰਨੋਂ ਸੈਨਾਵਾਂ ਮੇਰੇ ਅੰਡਰ ਹੈ। ਉਹ ਹੰਕਾਰ ਦੇ ਵਿੱਚ ਹੀ ਮਾਰੀ ਗਈ। ਡਿਮਾਂਡਾਂ ਦੇ ਵਿੱਚ ਇੱਕ ਸੀਗੀ ਰਾਜਾ ਨੂੰ ਮਦਦਗਾਰ ਦਿੱਤੇ ਜਾਣੇ ਚਾਹੀਦੇ, ਸਾਰੇ ਸੂਬਿਆਂ ਦੀ ਡਿਮਾਂਡ। ਦੂਜੀ ਸੀਗੀ ਗੁਰੂ ਦੀ ਨਗਰੀ ਅੰਮ੍ਰਿਤਸਰ ਨੂੰ ਪਵਿੱਤਰ ਨਗਰੀ ਦਾ ਡਿਕਲੇਅਰ ਕੀਤਾ ਜਾਵੇ, ਦਰਜਾ ਦਿੱਤਾ ਜਾਵੇ ਤੇ ਇੱਥੇ ਪਾਨ, ਬੀੜੀ, ਸਿਗਰਟ, ਜਰਦਾ, ਤੰਬਾਕੂ ਦਾ ਕੋਈ ਕੰਮ ਨਹੀਂ ਹੋਣਾ ਚਾਹੀਦਾ। ਤੰਬਾਕੂ ਨੂੰ ਸਿੱਖ ਕੌਮ ਜਗਤ ਝੂਠ ਮੰਨਦੀ ਹੈ। ਇੱਕ ਬੰਦਾ ਸਮੋਕਿੰਗ ਕਰਦਾ, ਪੰਜਾਹ ਬੰਦਿਆਂ ਨੂੰ ਧੂੰਆਂ ਦੀ ਬਦਬੂ ਆਉਂਦੀ ਹੈ। ਪਰ ਸਰਕਾਰ ਨੇ ਸਿੱਖ ਸੈਂਟੀਮੈਂਟਸ ਕੀ ਕਦਰ ਨਹੀਂ ਕੀਤੀ। ਉਲਟਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਐਮ ਐਲ ਏ ਸੀਗਾ ਹਰਬੰਸ ਲਾਲ ਖੰਨਾ, ਉਸਨੇ ਸਲੋਗਨ ਲਾਏ, ਸ਼ਾਨ ਸੇ ਜੀਏਂਗੇ ਬੀੜੀ ਸਿਗਰਟ ਪੀਏਂਗੇ।
ਅੱਛਾ ਜੀ, ਅੱਛਾ, ਇਹ ਐਮ ਐਲ ਏ ਨੇ
ਐਮ ਐਲ ਏ ਨੇ ਜਿਹੜੇ ਬਾਂਦਰ ਸੈਨਾਵਾਂ ਬਣੀ ਹੈ BJP ਕੀ ਜਿਹੜੀ ਹਿਮਾਇਤ 'ਚ ਸ਼ਿਵ ਸੈਨਾ ਜਿਨ੍ਹਾਂ ਨੇ ਕਹਿੰਦੇ, ਇਹ ਸਭ BJP ਦੇ ਪਿੱਠੂ ਹੈ।
ਹੂੰ ਹੂੰ
ਦੂਸਰਾ ਇਹਨਾਂ ਨੇ ਸਲੋਗਨ ਲਾਇਆ, ਕੜਾ ਕੱਛਾ ਕੰਘਾ ਕਿਰਪਾਨ, ਇਨਕੋ ਭੇਜੋ ਪਾਕਿਸਤਾਨ।
ਇਹ ਐਮ ਐਲ ਉਸ ਵਕਤ ਦੇ ਐਮ ਐਲ ਏ ਨੇ ਇਹ ਗੱਲ ਕਹੀ ਸੀਗੀ।
ਐਮ ਐਲ ਏ ਹਰਬੰਸ ਲਾਲ ਖੰਨਾ ਦੀ ਅਗਵਾਈ ਦੇ ਵਿੱਚ ਇਹ ਕੰਮ ਹੋਇਆ।
ਠੀਕ ਹੈ ਜੀ।
ਤੇ ਜਲੂਸ ਨੇ ਲੈ ਗਏ ਉਹ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਗਏ, ਉੱਥੇ ਦਰਬਾਰ ਸਾਹਿਬ ਦਾ ਮਾਡਲ ਲੱਗਿਆ ਸੀਗਾ, ਉਹ ਵੀ ਤੋੜ ਕੇ ਗੇਰਤਾ
ਹਰਬੰਸ ਜੋ ਖੰਨਾ ਸੀਗਾ ਐਮ ਐਲ ਏ,
ਹਰਬੰਸ ਲਾਲ ਖੰਨਾ ਨੇ। ਸੋ ਸੰਤ ਜਰਨੈਲ ਸਿੰਘ ਨੇ ਫਿਰ ਉਹਨਾਂ ਦੇ ਖਿਲਾਫ ਕੋਈ ਥਾਣੇ ਤੇ ਜਾਣਾ ਨਹੀਂ ਸੀਗਾ। ਸੰਤ ਜਰਨੈਲ ਸਿੰਘ ਨੇ ਭਰੇ ਦੀਵਾਨ ਦੇ ਵਿੱਚ ਸਿੱਖ ਨੌਜਵਾਨਾਂ ਨੂੰ ਇੱਕ ਲਲਕਾਰ ਪਾਈ ਵੀ ਹੈ ਕੋਈ ਸੂਰਮਾ ਜੋ ਇਹਨੇ ਜਾ ਕੇ ਸੋਧਾ ਲਾਵੇ, ਇਹਨੇ ਪਾਪੀ ਨੇ ਇਹਦੀ ਪਾਪ ਕਰਮ ਦੀ ਸਜ਼ਾ ਦੇ ਦੰਡ ਦੇ, ਪਾਪੀ ਕੋ ਦੰਡ ਦੀ ਹੋ ਰਹੀ। ਤੇ ਸੰਗਤ ਨੇ ਜੈਕਾਰੇ ਛੱਡਤੇ ਤੇ ਹਜੇ ਹਫਤਾ ਵੀ ਨਹੀਂ ਸੀ ਬੀਤਿਆ, ਹਰਬੰਸ ਲਾਲ ਖੰਨਾ ਮਾਰਿਆ ਗਿਆ। ਸਰਕਾਰ ਦੀ ਸਰਕਾਰੀ ਸਿਕਿਉਰਿਟੀ ਧਰੀ ਧਰਾਈ ਰਹਿ ਗਈ।
ਉਸ ਵਕਤ ਤਾਂ ਸਰਕਾਰ ਵੀ ਹਿੱਲ ਗਈ ਸੀਗੀ ਕਿਉਂਕਿ ਉਹਨਾਂ ਦਾ ਐਮ ਐਲ ਏ ਸੀਗਾ ਤੇ ਉਸ ਵਕਤ ਸੌਦਾ ਲੱਗਾ ਕਿ ਦੇਖੋ ਇਹ ਚੀਜ਼ ਬਹੁਤ ਜ਼ਰੂਰੀ ਹੈ ਜੋ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ, ਇਹ ਚੀਜ਼ ਉਹਨਾਂ ਲੋਕਾਂ ਲਈ ਬਹੁਤ ਜ਼ਰੂਰੀ ਜਿਹੜੇ ਚੀਜ਼ਾਂ ਜਾਣਦੇ ਨਹੀਂ ਉਸ ਵਕਤ ਹੋਇਆ ਕੀ ਸੀਗਾ, ਤਾਂ ਹੀ ਅਸੀਂ ਅੱਜ ਇਸ ਗੱਲ ਤੇ ਕਰ ਰਹੇ ਹਾਂ। ਤੇ ਨਾਲ ਹੀ ਆਉਂਦਾ ਇੱਕ ਚੀਜ਼ ਬਹੁਤ ਕਹੀ ਜਾਂਦੀ, ਕਹਿੰਦੇ ਵੀ ਸਵਾ ਲੱਖ ਸੇ ਏਕ ਲੜਾਊਂ ਤਬ ਗੋਬਿੰਦ ਸਿੰਘ ਨਾਮ ਕਹਾਊਂ। ਉਸ ਵਕਤ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਬੇਸ਼ੱਕ ਕਹਿੰਦੇ ਵੀ ਜੋ ਮੋਰਚੇ ਦੇ ਬੈਠੇ ਕੁਛ ਥੋੜ੍ਹੇ ਜਿਹੇ, ਪਰ ਸੈਨਾ ਜਿਹੜੀ ਸੀਗੀ ਉਹ ਇੱਕ ਬਹੁਤ ਵੱਡੀ ਪੈਮਾਨੇ 'ਤੇ ਟੈਂਕ ਲੈ ਕੇ ਆਈ, ਪਰ ਜਿਹੜਾ ਸਾਹਮਣਾ ਬੜੇ ਜ਼ੋਰ ਤਰੀਕੇ ਨਾਲ ਕੀਤਾ ਸੀਗਾ। ਇਹ ਗੱਲ ਸੱਚ ਹੈ ਕਿ ਚਾਹੇ ਬੇਸ਼ੱਕ ਆਪਣੀ ਫੌਜਾਂ ਜਿਹੜੀ ਅੰਦਰ ਫੌਜਾਂ ਸੀਗੀਆਂ, ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਆ, ਉਹ ਕਹਿੰਦੇ ਥੋੜ੍ਹੇ ਜਿਹੇ, ਪਰ ਲਲਕਾਰ ਪੂਰੀ ਤਕੜੀ ਸੀਗੀ।
ਸੰਤ ਜਰਨੈਲ ਸਿੰਘ ਨੇ ਸਭ ਨੇ ਘੱਲੂਘਾਰਾ ਜੂਨ ਚੁਰਾਸੀ ਦਾ ਸ਼ੁਰੂ ਹੋਣ ਤੋਂ ਪਹਿਲੇ ਸਭ ਨੂੰ ਆਪਣੇ ਸੰਗੀ ਸਾਥੀਆਂ ਨੇ ਕਹਿ ਕਹਿ ਦਿੱਤਾ ਸੀਗਾ, ਜਿਨੀ ਨਿਭ ਗਈ ਨਿਭ ਗਈ, ਜਿਹੜਾ ਕੋਈ ਵੀ ਮਾਈ ਭਾਈ ਦਰਬਾਰ ਸਾਹਿਬ ਨੂੰ ਛੱਡ ਕੇ ਜਾਣਾ ਚਾਹੁੰਦਾ, ਸਾਡਾ ਸੰਗ ਸਾਥ ਛੱਡ ਕੇ ਜਾਣਾ ਚਾਹੁੰਦਾ, ਉਹ ਜਾ ਸਕਦਾ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਉਹਨਾਂ ਦੇ ਸੰਗੀ ਸਾਥੀਆਂ ਵਿੱਚੋਂ ਇੱਕ ਵੀ ਬੰਦਾ ਹੱਥ ਖੜੇ ਕਰਕੇ ਬਾਹਰ ਨਹੀਂ ਆਇਆ, ਕਿਸੇ ਨੇ ਸਰੈਂਡਰ ਨਹੀਂ ਕੀਤਾ ਸਰਕਾਰ ਦੇ ਸਾਹਮਣੇ।
ਬਾਹਰ ਨਹੀਂ ਗਿਆ।
ਦਰਬਾਰ ਸਾਹਿਬ ਦੇ ਵਿੱਚ ਵੀ ਦੋ ਗਰੁੱਪ ਸੀਗੇ ਉਸ ਵੇਲੇ, ਇੱਕ ਸੀਗਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ, ਦੂਜਾ ਸੀਗਾ ਬੱਬਰ ਖਾਲਸਾ ਦਾ। ਬੱਬਰ ਖਾਲਸਾ ਨੇ ਮਤਾ ਪਕਾਇਆ ਵੀ ਇੰਡੀਅਨ ਆਰਮੀ ਦੇ ਨਾਲ ਲੜਦੇ ਹੋਏ ਜੇ ਆਪਾਂ ਸਾਰੇ ਇੱਥੇ ਸ਼ਹੀਦ ਹੋ ਗਏ ਤੇ ਫਿਰ ਪਿੱਛੇ ਲੜਾਈ ਕੌਣ ਲੜੇਗਾ? ਪਿੱਛੇ ਲੜਾਈ ਲੜਨ ਵਾਲੇ ਬੰਦੇ ਚਾਹੀਦੇ। ਸੋ ਇਸ ਕਰਕੇ ਬੱਬਰ ਖਾਲਸਾ ਦੇ ਜਿਹੜੇ ਕਾਰਕੁਨ ਸੀਗੇ, ਜੁੜੇ ਹੋਏ ਸੀਗੇ, ਉਹ ਭਾਈ ਸੁਖਦੇਵ ਸਿੰਘ ਬੱਬਰ ਦੀ ਅਗਵਾਈ 'ਚ ਬਾਹਰ ਨਿਕਲ ਗਏ।
ਅੱਛਾ,
ਹਾਲਾਂਕਿ ਸਭ ਤੋਂ ਪਹਿਲਾਂ ਜਿਹੜਾ ਸ਼ਹੀਦ ਹੋਇਆ ਉਹ ਬੱਬਰ ਖਾਲਸਾ ਦਾ ਇੱਕ ਬੰਦਾ ਸੀਗਾ, ਭਾਈ ਮਹਿੰਗਾ ਸਿੰਘ ਬੱਬਰ,
ਓਕੇ, ਠੀਕ ਹੈ।
ਤੇ ਉਹਦਾ ਸੰਸਕਾਰ ਵੀ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਇੱਥੇ ਬਾਬਾ ਅਟਲ ਜੀ ਦੇ ਕੋਲ ਉੱਥੇ ਕੀਤਾ ਗਿਆ, ਕਿਉਂਕਿ ਚਾਰੋਂ ਪਾਸੇ ਗੋਲੀ ਚੱਲ ਰਹੀ ਸੀਗੀ, ਇੰਡੀਅਨ ਆਰਮੀ ਦਾ ਘੇਰਾ ਪਿਆ ਸੀਗਾ ਤੇ ਬਾਹਰ ਤੇ ਲੈ ਜਾ ਕੇ ਸ਼ਮਸ਼ਾਨ ਘਾਟ 'ਚ ਕਰ ਨਹੀਂ ਸੀ ਸਕਦੇ।
ਅੱਛਾ,
ਭਾਈ ਮਹਿੰਗਾ ਸਿੰਘ ਬੱਬਰ ਦਾ ਉੱਥੇ ਹੀ ਸੰਸਕਾਰ ਹੋਇਆ।
ਇਹ ਉਦੋਂ ਮੋਰਚਾ ਖੋਲ੍ਹਤਾ ਸੀਗਾ ਇਹਨਾਂ ਨੇ।
ਇਹ ਜਿਹੜੀ ਲੜਾਈ ਸੀਗੀ, ਸਭ ਨੂੰ ਪਤਾ ਸੀਗਾ ਵੀ ਆਰ ਪਾਰ ਦੀ ਲੜਾਈ ਲੜੀ ਜਾਊਗੀ, ਇਹ ਕੋਈ ਧਰਨੇ ਪ੍ਰਦਰਸ਼ਨ ਵਾਲਾ ਕੰਮ ਨਹੀਂ ਸੀਗਾ, ਕੋਈ ਜਿੰਦਾਬਾਦ ਮੁਰਦਾਬਾਦ ਭੁੱਖ ਹੜਤਾਲ ਵਾਲਾ ਕੰਮ ਨਹੀਂ ਸੀਗਾ। ਜਿਹੜੀ ਰਵਾਇਤੀ ਅਕਾਲੀ ਲੀਡਰਸ਼ਿਪ ਸੀਗੀ ਉਹ ਹੱਥ ਖੜੇ ਕਰਕੇ ਬਾਹਰ ਆ ਗਈ। ਜਥੇਦਾਰ ਗੁਰਚਰਨ ਸਿੰਘ ਟੋਹੜਾ ਬੜਾ ਲੰਬਾ ਸਮਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਰਿਹਾ, ਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਜਥੇਦਾਰ ਸੀ ਕਿਰਪਾਲ ਸਿੰਘ ਉਸ ਵੇਲੇ ਜਥੇਦਾਰ ਸੀਗਾ। ਇੰਡੀਅਨ ਆਰਮੀ ਨੇ ਉਸਕੇ ਮੂੰਹ ਕੋ ਆਤਾ ਵੀ ਕੋਠਾ ਸਾਹਿਬ ਠੀਕ ਠਾਕ ਹੈ, ਕੋਈ ਨੁਕਸਾਨ ਨਹੀਂ ਹੋਇਆ, ਕਿਉਂ ਬੰਦੂਕ ਲਾਈ ਸੀਗੀ ਤੇ ਬੰਦੂਕ ਤੇ ਡਰਦੇ ਮਾਰੇ ਉਹਨੇ ਇਹ ਕਰਤਾ। ਸੰਗਤ ਨੇ ਫਿਰ ਉਸਨੇ ਵੀ ਸਗੋਂ ਧੱਕੇ ਮਾਰ ਕੇ ਕੱਢ ਦਿੱਤਾ ਸੀਗਾ, ਅਸੀਂ ਤੈਨੂੰ ਜਥੇਦਾਰ ਨਹੀਂ ਮੰਨਦੇ।
ਅੱਛਾ ਜੀ।
ਜਿਹੜਾ ਬੰਦਾ ਇੰਨਾ ਨੁਕਸਾਨ ਹੋਇਆ ਫਿਰ ਕਹਿੰਦਾ ਕੋਠਾ ਸਾਹਿਬ ਦਾ ਕੋਈ ਨੁਕਸਾਨ ਨਹੀਂ ਹੋਇਆ। ਉਹ ਕਹਿੰਦਾ ਫੌਜ ਨੇ ਜ਼ਬਰਦਸਤੀ ਕੋਇਆ ਵੀ ਜੇ ਤੂੰ ਜਥੇਦਾਰ ਕਾਹਦਾ ਜੇ ਫੌਜ ਅੱਗੇ ਝੁਕ ਗਿਆ, ਸਾਡੇ ਤੇ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਨਹੀਂ ਝੁਕੇ ਸਰਕਾਰ ਦੇ ਸਾਹਮਣੇ। ਸੋ ਇਸ ਦੌਰਾਨ ਬਹੁਤ ਕੁਝ ਹੋਇਆ।
ਇਹ ਇਕਤਾਲੀ ਸਾਲ ਬੀਤ ਗਏ। ਹੁਣ ਹਰੇਕ ਬੰਦਾ ਕਹਿੰਦਾ ਵੀ ਇੰਦਰਾ ਗਾਂਧੀ ਇਉਂ ਮਾਰੀ ਗਈ। ਇਹ ਤਾਂ ਸਭ ਨੂੰ ਹੀ ਪਤਾ ਵੀ ਘੱਲੂਘਾਰਾ ਜੂਨ ਚੁਰਾਸੀ ਕਰਕੇ ਇੰਦਰਾ ਗਾਂਧੀ ਮਾਰੀ ਗਈ। ਹੁਣ ਇਹ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਹੈ। ਇਹ ਸਵਾ ਦੋ ਸਾਲ ਦੇ ਆਏ ਬੈਠੇ ਆ। ਭਾਈ ਗੁਰਬਖਸ਼ ਸਿੰਘ ਸ਼ਹੀਦ ਹੋ ਗਿਆ, ਬਾਪੂ ਉਹ ਇੱਕ ਹੋਰ ਕਾਫੀ ਚਿਰ ਭੁੱਖ ਹੜਤਾਲ ਰੱਖੀ, ਧਰਨੇ ਪ੍ਰਦਰਸ਼ਨ ਬਹੁਤ ਕੁਝ ਹੋ ਚੁੱਕਿਆ। ਪਰ ਜੇ ਸਰਕਾਰ ਨਹੀਂ ਮੰਨੇਗੀ ਤੇ ਇਹ ਵੀ ਉਹ ਸਮਾਂ ਦੂਰ ਨਹੀਂ, ਜਿਵੇਂ ਇੰਦਰਾ ਗਾਂਧੀ ਮਾਰੀ ਗਈ ਉੱਦਾਂ ਹੀ ਮੋਦੀ ਮਾਰਿਆ ਜਾਊਗਾ, ਕਿਉਂਕਿ ਸਿੱਖ ਕੌਮ ਜਿਹੜੇ ਨਾ ਕੋਈ ਧਰਨੇ ਪ੍ਰਦਰਸ਼ਨਾਂ ਦੀ ਕੌਮ ਨਹੀਂ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਕੌਮ ਨੂੰ ਇੱਕ ਵਰਦਾਨ ਹੈ, ਸਵਾ ਲੱਖ ਸੇ ਏਕ ਲੜਾਊਂ ਤਬ ਹੈ ਗੋਬਿੰਦ ਸਿੰਘ ਨਾਮ ਕਹੂੰ।
ਅੱਛਾ, ਮੇਰੇ ਨਾਲ ਇੱਕ ਇਹ ਵੀ ਹੈ, ਜਦੋਂ ਇਹ ਚੀਜ਼ ਜਦੋਂ ਘੱਲੂਘਾਰਾ ਸ਼ੁਰੂ ਹੋਇਆ ਸੀਗਾ ਜਾਂ ਜਦੋਂ ਖਤਮ, ਜਦੋਂ ਸੰਤ ਜਦੋਂ ਭਿੰਡਰਾਂਵਾਲੇ ਜੀ ਜਦੋਂ ਸ਼ਹੀਦ ਪ੍ਰਾਪਤ ਹੋਏ ਸੀਗੇ, ਤੁਹਾਡੀ ਉਮਰ ਉਸ ਵਕਤ ਕਿੰਨੀ ਕੁ ਸੀਗੀ?
ਮੇਰੀ ਉਮਰ ਤੇ ਉਸ ਟਾਈਮ ਵੀਹ ਇੱਕੀ ਸਾਲ ਰਹੀ ਹੋਣੀ।
ਅੱਛਾ, ਜਦੋਂ ਇਹ ਚੀਜ਼ ਹੋਈ, ਤੁਸੀਂ ਜਦੋਂ ਇਹ ਚੀਜ਼ ਸਾਰੀ, ਜਦੋਂ ਫੌਜ ਨੇ ਇਹ ਚੀਜ਼ ਨਾਕਾਮ ਹਰਕਤ ਜਿਹੜੀ ਕੀਤੀ, ਇਹ ਕੀਤੀ ਗਈ, ਤੁਸੀਂ ਉਸ ਉਸ ਤੋਂ ਬਾਅਦ ਦਰਬਾਰ ਸਾਹਿਬ ਗਏ ਸੀਗੇ, ਅੰਮ੍ਰਿਤਸਰ ਗਏ ਜਦੋਂ ਇਹ ਚੀਜ਼ਾਂ ਸਭ ਹੋ ਗਈਆਂ, ਜਦੋਂ ਕਹਿੰਦੇ ਜਦੋਂ ਵਾਪਸ ਸ਼ਰਧਾਲੂ ਜਾਣਾ ਸ਼ੁਰੂ ਹੋ ਗਏ ਸੀਗੇ, ਜਦੋਂ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਗੋਲੀਆਂ ਚੱਲੀਆਂ, ਉਦੋਂ ਤੁਸੀਂ ਉਸ ਤੋਂ ਬਾਅਦ ਗਏ ਸੀਗੇ ਇੱਕ ਵਾਰੀ ਦੇਖਣ ਦੇ ਲਈ? ਉਸ ਵਕਤ ਦਾ ਮੰਜ਼ਰ ਕੀ ਸੀਗਾ?
ਉਸ ਵਕਤ ਦਾ ਮੰਜ਼ਰ ਇਹ ਸੀਗਾ ਕਿ ਹਰ ਸਿੱਖ ਦੀ ਆਤਮਾ ਰੂਹ ਰੋਂਦੀ ਸੀਗੀ। ਮੈਂ ਕਿ ਮੇਰੇ ਵਰਗਾ ਹੋਰ ਬਥੇਰੇ ਸੰਗਤਾਂ, ਸਰਕਾਰ ਦੀ ਤੇ ਕੋਸ਼ਿਸ਼ ਇਹ ਸੀਗੀ ਵੀ ਦਰਬਾਰ ਸਾਹਿਬ ਕੋਈ ਜਾਏ ਨਾ, ਪਰ ਜਦੋਂ ਕਰ- ਕਰਫਿਊ ਖੁੱਲ੍ਹਿਆ ਤੇ ਸੰਗਤਾਂ ਵੀਰਾ ਗੱਤ ਕੇ ਪਹੁੰਚੀ ਤੇ ਉਹਨਾਂ ਜਾਣ ਵਾਲਿਆਂ ਦੇ ਵਿੱਚ ਭਾਈ ਸਤਵੰਤ ਸਿੰਘ ਤੇ ਬੇਨ ਸਿੰਘ ਵੀ ਸੀਗੇ, ਜਿਹੜੇ ਕਿ ਇੰਦਰਾ ਗਾਂਧੀ ਦੇ ਬਾਡੀਗਾਰਡ ਸੀਗੇ।
ਅੱਛਾ। ਹੂੰ ਅੱਛਾ।
ਉਹਨਾਂ ਨੇ ਵੀ ਉਹ ਮੰਜ਼ਰ ਦੇਖਿਆ, ਸੁਣਿਆ ਕਿਵੇਂ ਔਰਤਾਂ, ਬੀਬੀਆਂ, ਬੱਚੇ ਮਾਰੇ ਗਏ ਬੇਰਹਿਮੀ ਨਾਲ, ਤੇ ਫੌਜੀ ਜਿਹੜਾ ਨਾ ਬੂਟਾਂ ਸਮੇਤ ਦਰਬਾਰ ਸਾਹਿਬ 'ਚ ਗਏ ਤੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਸਿਗਰਟਾਂ ਪੀ ਰਹੇ ਸੀਗੇ। ਸਾਰੀ ਗੱਲਾਂ ਉਹਨਾਂ ਨੇ ਸੁਣੀ। ਤੇ ਸ਼ਹੀਦ ਭਾਈ ਬੇਨ ਸਿੰਘ ਉਸ ਵੇਲੇ ਸਬ ਇੰਸਪੈਕਟਰ ਸੀਗੇ ਦਿੱਲੀ ਪੁਲਿਸ 'ਚ, ਇੰਦਰਾ ਗਾਂਧੀ ਦੇ ਸਿਕਿਉਰਿਟੀ ਸਟਾਫ 'ਚ ਸੀਗੇ। ਤੇ ਭਾਈ ਸਤਵੰਤ ਸਿੰਘ ਗੰਦਲੀ ਪਿੰਡ ਦੇ ਰਹਿਣ ਵਾਲੇ ਸੀ ਅੰਮ੍ਰਿਤਸਰ ਦੇ, ਉਹ ਵੀ ਗਏ। ਹੋਰ ਕੌਣ ਕੌਣ ਗਏ ਇਹ ਗੱਲ ਕੋਈ ਮਾਇਨੇ ਨਹੀਂ ਰੱਖਦਾ, ਪਰ ਇਹਨਾਂ ਦੋ ਬੰਦਿਆਂ ਦਾ ਜ਼ਿਕਰ ਵਿਸ਼ੇਸ਼ ਹੈ। ਤੇ ਇਹਨਾਂ ਨੇ ਇਹ ਪ੍ਰਣ ਕਰ ਲਿਆ ਵੀ ਸਾਡਾ ਧਰਮ ਸਥਾਨ ਇੰਦਰਾ ਗਾਂਧੀ ਨੇ ਢਾਹ ਢੇਰੀ ਕਰਤਾ, ਸੰਗਤਾਂ ਦਾ ਅੰਨ੍ਹੇਵਾਹ ਗੋਲੀਆਂ ਚਲਾਈਆਂ, ਤੇ ਆਪਾਂ ਇੰਦਰਾ ਗਾਂਧੀ ਦੀ ਅਰਦਲ ਦੇ ਵਿੱਚ ਨੌਕਰੀ ਕਰ ਰਹੇ, ਹੁਣ ਆਪਾਂ ਇੰਦਰਾ ਗਾਂਧੀ ਦੀ ਨੌਕਰੀ ਨਹੀਂ ਕਰਨੀ, ਹੁਣ ਨੌਕਰੀ ਕਰਾਂਗੇ ਗੁਰੂ ਦੀ, ਤੇ ਹੁਣ ਇਹਨਾਂ ਆਪਾਂ ਪਾਰ ਬੁਲਾਵਾਂਗੇ। ਦੋਨਾਂ ਨੇ ਮਤਾ ਪਾਸ ਕਰ ਲਿਆ। ਭਾਈ ਕੇਹਰ ਸਿੰਘ ਨੇ ਇਹਨਾਂ ਨੂੰ ਖਾਮ ਖਾਂ ਫਾਂਸੀ ਲਾਈ। ਉਹ ਉਹਨਾਂ ਦਾ ਰਿਸ਼ਤੇਦਾਰ ਜ਼ਰੂਰ ਸੀਗਾ, ਪਰ ਉਹਦਾ ਕੋਈ ਰੋਲ ਨਹੀਂ ਸੀਗਾ। ਇਹਨਾਂ ਨੇ ਭਾਈ ਬੇਨ ਸਿੰਘ ਨੇ ਆਪਣੀ ਵਾਈਫ, ਉਹਨਾਂ ਦੀ ਜਿਹੜੀ ਵਾਈਫ ਸੀਗੀ ਬਿਮਲ ਕੌਰ ਖਾਲਸਾ, ਉਹਦੇ ਨਾਲ ਵੀ ਇਸ ਬਾਰੇ ਕੋਈ ਸਲਾਹ ਨਹੀਂ ਕੀਤੀ।
ਤੇ ਕਿਸੇ ਨਾਲ ਵੀ ਕੋਈ ਗੱਲ ਨਹੀਂ ਕੀਤੀ, ਦੋਨਾਂ ਦਾ ਫੈਸਲਾ ਸੀਗਾ। ਤੇ ਪਹਿਲੇ ਗੋਲੀ ਭਾਈ ਬੇਨ ਸਿੰਘ ਨੇ ਚਲਾਈ ਇੰਦਰਾ ਗਾਂਧੀ ਇਕੱਤੀ ਅਕਤੂਬਰ ਨੂੰ।
ਇੰਦਰਾ ਗਾਂਧੀ ਤੇ।
ਉਹਦੀ ਪਿਸਟਲ ਦੇ ਵਿੱਚ ਛੇ ਸੱਤ ਗੋਲੀ ਸੀਗੀ, ਸਾਰੀ ਉਹਨੇ ਮਾਰਤੀ। ਉਹਦੀ ਕੰਬਾਈਨ ਭਰੀ ਸੀਗੀ ਪੂਰੀ, ਕੰਬਾ ਕਾਰਬਾਈਨ ਦੇ ਵਿੱਚ ਗੋਲੀਆਂ ਜ਼ਿਆਦਾ ਸੀਗੀ। ਉਹਨੇ ਆਪਣਾ ਪਿਸਟਲ ਖਾਲੀ ਕਰਕੇ ਉਹਨੇ ਫਿਰ ਲਲਕਾਰਾ ਮਾਰਿਆ, ਸਤਵੰਤ ਸਿੰਘ ਕੀ ਕਰਦਾ? ਤੇ ਸਤਵੰਤ ਸਿੰਘ ਵੀ ਮੌਕੇ ਦੀ ਉਡੀਕ 'ਚ ਹੀ ਸੀਗਾ। ਫਿਰ ਉਹਦੀ ਕਾਰਬਾਈਨ ਦੇ ਵਿੱਚ ਜਿੰਨੀ ਗੋਲੀ ਸੀਗੀ ਸਾਰੀ ਹੈਗੀ ਸਾਰੀ ਜਿਹਨਾਂ ਨਾਲ ਪੂਰੀ ਕਾਰਬਾਈਨ ਖਾਲੀ ਕਰਤੀ ਤੇ ਇੰਦਰਾ ਗਾਂਧੀ ਮੌਕੇ 'ਤੇ ਹੀ ਮਾਰੀ ਗਈ। ਤੇ ਇੰਦਰਾ ਗਾਂਧੀ ਦੇ ਮਰਨ ਤੋਂ ਬਾਅਦ ਉਹਦਾ ਪੁੱਤ ਪ੍ਰਧਾਨ ਮੰਤਰੀ ਬਣਿਆ। ਉਹ ਕਹਿੰਦਾ ਇਹਨਾਂ ਸਿੱਖਾਂ ਨੇ ਮੇਰੀ ਮਾਂ ਮਾਰਤੀ ਤੇ ਤੁਸੀਂ ਕੀ ਕਰ ਰਹੇ ਹੋ? ਇਹ ਨਵੰਬਰ ਚੁਰਾਸੀ ਦਾ ਜਿਹੜਾ ਕਤਲੇਆਮ ਹੋਇਆ, ਉਹ ਰਾਜੀਵ ਗਾਂਧੀ ਨੇ ਆਪ ਕਰਾਇਆ।
ਕਿਉਂਕਿ ਦਿੱਲੀ ਦੇ ਵਿੱਚ ਵੀ ਇਹ ਚੀਜ਼ ਉਹ ਹੋਈ ਸੀਗੀ ਜਦੋਂ ਇੱਥੇ ਘੱਲੂਘਾਰਾ ਹੋਇਆ, ਫਿਰ ਉਸ ਤੋਂ ਬਾਅਦ ਇੰਦਰਾ ਗਾਂਧੀ ਅਸੈਸੀਨੇਸ਼ਨ ਕੀਤੀ ਗਈ। ਦਿੱਲੀ ਦੇ ਵਿੱਚ ਵੀ ਕਈ ਸਿੱਖ ਜਿਹੜੇ ਸੀਗੇ ਉਹ ਸ਼ਹੀਦ ਕੀਤੇ ਗਏ ਗਲੀਆਂ ਦੇ ਵਿੱਚ। ਉਹ ਤਸਵੀਰਾਂ ਅਗਰ ਮੈਂ ਅੱਜ ਵੀ ਸਮੇਂ ਦੇਖਾਂ ਤਾਂ ਉਹ ਤਸਵੀਰਾਂ ਕਿਤੇ ਨਾ ਕਿਤੇ ਦਿਲ ਦਹਿਲਾਉਂਦੀਆਂ ਨੇ, ਜਦੋਂ ਗਲਿਆਂ 'ਚ ਟਾਇਰ ਟਾਇਰ ਪਾ ਕੇ ਕੀਤੇ ਗਏ ਸੀਗੇ। ਚੁਰਾਸੀ ਦੇ ਉੱਨੀ ਸੌ ਜਦੋਂ ਚੁਰਾਸੀ ਸੀਗਾ, ਉਦੋਂ ਹਰ ਜਗ੍ਹਾ ਨਾਕੇਬੰਦੀ ਕੀਤੀ ਗਈ, ਜਿਹੜੀ ਮੀਡੀਆ ਸੀਗੀ ਉਸ ਦੇ ਉੱਤੇ ਵੀ ਰੋਕ ਲਾ ਦਿੱਤੀ ਗਈ ਸੀਗੀ। ਮੈਂ ਇਹ ਗੱਲ ਤਾਂ ਅਗਰ ਸਹੀ ਸਮਝਾਂ, ਕਿਉਂਕਿ ਮੀਡੀਆ ਦੀ ਵੀ ਆਵਾਜ਼ ਬੰਦ ਕੀਤੀ ਗਈ ਸੀਗੀ ਉਸ ਸਮੇਂ, ਕਿਉਂਕਿ ਵੀ ਲੋਕਾਂ ਤੱਕ ਚੀਜ਼ ਨਾ ਪਹੁੰਚੇ। ਤੇ ਜਦੋਂ ਇਹ ਚੀਜ਼ ਹੋਈ ਸੀਗੀ, ਜਦੋਂ ਰਾਜੀਵ ਗਾਂਧੀ ਜਦੋਂ ਉਸ ਨੂੰ ਪ੍ਰਧਾਨ ਮੰਤਰੀ ਬਣਾਇਆ ਗਿਆ, ਉਸ ਦੇ ਵੱਲੋਂ ਕਿਆ ਬਿਆਨ ਦਿੱਤੇ ਗਏ ਸੀਗੇ ਉਸ ਸਮੇਂ?
ਰਾਜੀਵ ਗਾਂਧੀ ਕਹਿੰਦਾ ਵੀ ਬੜਾ ਪੇੜ ਗਿਰਤਾ ਤਾਂ ਧਰਤੀ ਹਿਲਤੀ ਆ, ਪਰ ਜਦੋਂ ਰਾਜੀਵ ਗਾਂਧੀ ਮਾਰਿਆ ਗਿਆ ਤੇ ਪਤਾ ਵੀ ਨਹੀਂ ਲਿਆ। ਇਹ ਸਰਕਾਰ ਨੇ ਸਿੱਖ ਕੌਮ ਦਾ ਅਕਸ ਤੇ ਇਮੇਜ ਖਰਾਬ ਕਰਨ ਦੇ ਵਿੱਚ ਕੋਈ ਕਮੀ ਨਹੀਂ ਛੱਡੀ, ਪਰ ਹੋਇਆ ਉਲਟਾ। ਦਿੱਲੀ ਦੇ ਵਿੱਚ ਜਗ੍ਹਾ ਜਗ੍ਹਾ ਸਿੱਖਾਂ ਦੇ ਪੋਸਟਰ ਲੱਗੇ ਸੀਗੇ ਔਰ ਉਹਨਾਂ ਦੇ ਨਾਲ ਸਪੀਕਰ ਬੋਲ ਰਹੇ ਸੀਗੇ, ਕੋਈ ਸੰਦੀਗਧ ਚੀਜ਼ ਦਿਖਾਈ ਦੇ, ਕੋਈ ਵਿਅਕਤੀ ਦਿਖਾਈ ਦੇ ਤਾਂ ਤੁਰੰਤ ਪੁਲਿਸ ਕੋ ਸੂਚਨਾ ਦੇ।
ਇਹ ਸਰਕਾਰ ਦੇ ਅਨਾਉਂਸਮੈਂਟ ਸੀਗੀ,
ਅਨਾਉਂਸਮੈਂਟ ਸੀਗੀ ਸਰਕਾਰੀ। ਉਹਦਾ ਰਿਜ਼ਲਟ ਕੀ ਹੋਇਆ? ਦਿੱਲੀ ਦੇ ਵਿੱਚ ਜਿੱਥੇ ਜਿੱਥੇ ਸਿੱਖ ਆਬਾਦੀ ਸੀਗੀ ਨਾ, ਤੇ ਜਿੱਥੇ ਸਿੱਖ ਕੌਮ ਦੇ ਕਾਤਲ ਰਹਿੰਦੇ ਸੀਗੇ, ਉਹਨਾਂ ਸਾਰਿਆਂ ਨੇ ਹਾਏ ਤੋਬਾ ਮਚਾਤੀ ਵੀ ਸਾਨੂੰ ਜ਼ੈਡ ਪਲੱਸ ਸੁਰੱਖਿਆ ਦਿਓ, ਸਾਨੂੰ ਇਹਨਾਂ ਦਾ ਖਤਰਾ, ਹੀ ਮਾਰ ਦੇਣਗੇ। ਤੇ ਸਿੱਖਾਂ ਦਾ ਸਮਾਨ ਦਿੱਲੀ 'ਚ ਕੋਈ ਨਹੀਂ ਸੀ ਚੁੱਕਦਾ। ਸਭ ਨੂੰ ਇੰਨਾ ਡਰ ਬੈਠ ਬੈਠ ਕੇ ਸਰਕਾਰ ਨੇ ਬਿਠਾਤਾ ਵੀ ਇਹ ਆਤੰਕਵਾਦੀ ਹੈ, ਇਹਨਾਂ ਕੋਲ ਬੰਬ ਹੋ ਸਕਦੇ ਹੈ। ਸੋ ਬਾਕੀ ਤੇ ਜੋ ਮਰਜ਼ੀ ਹੋਇਆ, ਪਰ ਸਰਦਾਰ ਕੇ ਸਮਾਨ ਨੂੰ ਕੋਈ ਹੱਥ ਨਹੀਂ ਹਿਲਾਉਂਦਾ ਦਿੱਲੀ 'ਚ, ਇੰਨਾ ਦਹਿਸ਼ਤ ਬਣ ਗਈ। ਸੋ ਇਹ ਜਿਹੜੀ ਸਿੱਖ ਕੌਮ ਹੈ, ਸਾਡੇ ਤੇ ਗੁਰੂ ਸਾਹਿਬ ਨੇ ਆਪਣਾ ਸਰਬੰਸ ਵਾਰਤਾ। ਗੁਰੂ ਸਾਹਿਬ ਨੇ ਕਿਤੇ ਵੀ ਰੋਣਾ ਪਿੱਟਣਾ ਨਹੀਂ ਕੀਤਾ, ਕੋਈ ਅਫਸੋਸ ਨਹੀਂ ਕੀਤਾ ਵੀ ਮੇਰਾ ਸਰਬੰਸ ਵਾਰ ਗਿਆ, ਚਾਰੋਂ ਪੁੱਤ ਸ਼ਹੀਦ ਹੋ ਗਏ, ਪਿਤਾ ਸ਼ਹੀਦ ਹੋ ਗਏ, ਮਾਤਾ ਸ਼ਹੀਦ ਹੋ ਗਏ, ਇਸ ਗੱਲ ਦਾ ਕਿਤੇ ਕੋਈ ਅਫਸੋਸ ਨਹੀਂ ਮਨਾਇਆ। ਉਲਟਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਬਾ ਬੰਦਾ ਸਿੰਘ ਬਹਾਦਰ ਨੇ ਥਾਪੜਾ ਦੇ ਕੇ ਭੇਜਿਆ ਤੇ ਉਸਨੇ ਗੁਰੂ ਦਾ ਬੰਦਾ ਬਣ ਕੇ ਲੜਾਈ ਲੜੀ ਤੇ ਸਦੀਆਂ ਦੀ ਜੰਮੀ ਜਮਾਈ ਮੁਗਲ ਹਕੂਮਤ ਦੀ ਜੜ ਪੁੱਟੀ ਗਈ। ਹੁਣ ਅੱਜ ਕੇ ਟਾਈਮ ਦੇ ਵਿੱਚ ਜਿਹੜਾ ਹੁਣ ਪਾਕਿਸਤਾਨ ਦੀ ਲੜਾਈ ਹੋਈ ਹੈ, ਮੋਦੀ ਕਹਿੰਦਾ ਜੀ ਉਹ ਬਲੈਕ ਆਊਟ ਕਰਾਂਗੇ, ਪਾਕਿਸਤਾਨ ਦਾ ਡਰ ਹੀ ਨੇ ਇਹਨਾਂ ਦੇ ਮਨ 'ਚ ਬੈਠੇ ਆ। ਉਹਨਾਂ ਦੇ ਨਿੱਕੇ ਨਿੱਕੇ ਡਰੋਨਾਂ ਨੇ ਐਸੀ ਤਬਾਹੀ ਮਚਾਈ ਕਿ ਇੰਡੀਅਨ ਆਰਮੀ, ਬੀ ਐਸ ਐਫ ਕਿਤੇ ਦਿਖੀ ਨਹੀਂ, ਸਾਰੇ ਬੰਕ ਬੰਕਰਾਂ 'ਤੇ ਹੀ ਵੜੇ ਰਹੇ, ਕਿਉਂਕਿ ਗੋਲੀ ਦਾ ਮੁਕਾਬਲਾ ਉਹ ਡਰੋਨ ਵਾਲੀ ਮਿਜ਼ਾਈਲ ਦੇ ਸਾਹਮਣੇ ਕੁਛ ਵੀ ਨਹੀਂ। ਹੁਣ ਰੂਸ ਤੇ ਯੂਕਰੇਨ ਦੀ ਲੜਾਈ ਚੱਲ ਰਹੀ ਆ, ਇਹ ਰਫੇਲ ਵਰਗੇ ਜਹਾਜ਼ ਦੇ ਕੋਈ ਕਿਤੇ ਵੀ ਕੰਮ ਨਹੀਂ ਆ ਰਹੇ, ਡਰੋਨਾਂ ਨਾਲ ਹੀ ਲੜਾਈ ਲੜੀ ਜਾ ਰਹੀ ਹੈ। ਤੇ ਛੋਟਾ ਜਿਹਾ ਮੁਲਕ ਹੈ ਯੂਕਰੇਨ, ਉਹ ਬੁੱਧਨੀ ਬੁਲਾਤੀ। ਇਹ ਸਿੱਖ ਕੌਮ ਹੈ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿਚਕਾਰ ਹੈ, ਨਾ ਸਾਨੂੰ ਹਿੰਦੁਸਤਾਨ ਕੀ ਸਰਕਾਰ ਦਾ ਕੋਈ ਡਰ ਹੈ, ਨਾ ਪਾਕਿਸਤਾਨ ਕੀ ਸਰਕਾਰ ਦਾ ਡਰ ਹੈ। ਹੁਣ ਜਦੋਂ ਜੰਮੂ ਕਸ਼ਮੀਰ ਦੇ ਵਿੱਚ ਲੜਾਈ ਹੋਈ, ਜਿੰਨੇ ਯੂਪੀ ਬਿਹਾਰ ਦੇ ਹੋਰ ਲੋਕ ਕਾਰੋਬਾਰ ਨਿੱਕੇ ਮੋਟੇ ਕਰਨ ਗਏ ਸੀ, ਧਾਰਾ ਤਿੰਨ ਸੌ ਸੱਤਰ ਹਟਾਤੀ, ਸਰਕਾਰ ਦਾ ਥਾਪੜਾ ਸੀਗਾ, ਉਹ ਸਾਰੇ ਸਿਰ 'ਤੇ ਪੈਰ ਰੱਖ ਕੇ ਦੌੜ ਗਏ, ਜਿਵੇਂ ਕਰੋਨਾ ਦੇ ਭੱਜੇ ਸੀ ਨਾ। ਪਰ ਸਿੱਖ ਕੌਮ ਜੰਮੂ ਕਸ਼ਮੀਰ 'ਚ ਵੀ ਡਟੀ ਹੋਈ, ਕੋਈ ਸਿੱਖ ਨਹੀਂ ਭੱਜਿਆ। ਹਾਲਾਂਕਿ ਉੱਥੇ ਚਾਰ ਸਿੱਖ ਮਾਰੇ ਗਏ, ਗੁਰਦੁਆਰੇ ਅਟੈਕ ਹੋਇਆ, ਪਰ ਉਹ ਡਟੇ ਹੈ। ਇੱਥੇ ਵੀ ਪਾਕ ਪੰਜਾਬ ਕੇ ਬਾਰਡਰ 'ਤੇ ਇਹਨਾਂ ਨੇ ਬਾਰਾਂ ਪਿੰਡ ਜ਼ਬਰਦਸਤੀ ਖਾਲੀ ਕਰਾਏ। ਸੋ ਸਾਡਾ ਤੇ ਕੋਈ ਸਿੱਖ ਭਰਾ ਪਾਕਿਸਤਾਨ ਕੇ ਬਾਰਡਰ 'ਤੇ ਵੀ ਨਹੀਂ ਬਚਿਆ। ਪਰ ਇਹ ਜਿਹੜੀ ਗਊਮੂਤਰ ਪੀਣ ਵਾਲੀ ਸਰਕਾਰ, ਇਹਨੇ ਗੱਲ ਸਮਝ ਲੈਣੀ ਚਾਹੀਦੀ ਆ, ਸਿੱਖ ਕੌਮ ਨਾ ਕਿਸੇ ਗੁਲਾਮ ਹੈ ਤੇ ਨਾ ਹੀ ਹੋਣੀ ਆ। ਬੰਦੀ ਸਿੰਘਾਂ ਦੀ ਰਿਹਾਈ ਨਹੀਂ ਕੀਤੀ ਤੇ ਸੈਂਟਰ ਸਰਕਾਰ ਨੇ ਇਹ ਗੱਲ ਬੜੀ ਭਾਰੀ ਪਵੇਗੀ।
ਇੱਕ ਬਸ ਮੇਰਾ ਆਖਰ ਦੇ ਵਿੱਚ, ਕਿਉਂਕਿ ਸਮਾਂ ਵੀ ਲੰਬਾ ਹੈ, ਕਾਫੀ ਸਮਾਂ ਹੋ ਚੁੱਕਿਆ ਹੈ, ਮੇ ਮੇਰੇ ਮਨ ਦੇ ਵਿੱਚ ਇੱਕ ਜਿਹੜਾ ਸਵਾਲ ਆਉਂਦਾ, ਜਦੋਂ ਅੱਖਾਂ ਬੰਦ ਕਰਦੇ ਹਾਂ, ਜਦੋਂ ਉਹ ਚੁਰਾਸੀ ਦਾ ਸੀਨ ਯਾਦ ਆਉਂਦਾ, ਤਾਂ ਕੀ ਦਿਲ ਦੇ ਵਿੱਚ ਕੀ ਆਉਂਦੀ ਹੈ, ਜਦੋਂ ਇੱਕ ਪਾਸੇ ਦਰਬਾਰ ਸਾਹਿਬ ਦੇ ਉੱਤੇ ਜਿਹੜੀ ਆ ਭਾਰਤ ਵੱਲੋਂ ਫ ਫੌਜੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਮਹਿਲਾ ਦੇ ਉੱਤੇ, ਬੰਦਿਆਂ ਉੱਤੇ ਗੋਲੀਆਂ ਚੱਲੀਆਂ, ਫਿਰ ਦਿੱਲੀ ਦੇ ਵਿੱਚ ਰਾਈਟਸ ਹੋਏ ਸੀਗੇ, ਠੀਕ ਹੈ, ਜਦੋਂ ਅੱਖਾਂ ਬੰਦ ਕਰਦੇ ਤਾਂ ਕੀ ਇੱਕ ਤਸਵੀਰ ਸਾਹਮਣੇ ਕੀ ਨਿਕਲ ਕੇ ਆਉਂਦੀ ਹੈ?
ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਇਸ ਗੱਲ ਦਾ ਅਹਿਸਾਸ ਹੁੰਦਾ, ਇਹ ਪਹਿਲੀ ਵਾਰ ਨਹੀਂ ਹੋਇਆ, ਪਹਿਲੇ ਵੀ ਮੁਗਲਾਂ ਦੀ ਹਕੂਮਤ ਨੇ ਵੀ ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖੇ ਸੀਗੇ ਤੇ ਤਾਂ ਵੀ ਸਿੱਖ ਕੌਮ ਅਡੋਲ ਹੀ ਰਹੀ ਆ। ਭਾਈ ਬੋਤਾ ਸਿੰਘ ਤੇ ਗਰਜਾ ਸਿੰਘ ਵਰਗਿਆਂ ਨੇ ਡਾਂਗ ਦੇ ਜ਼ੋਰ ਨਾਲ ਹੀ ਖਾਲਸਾ ਰਾਜ ਕਾਇਮ ਕਰਤਾ। ਸਾਨੂੰ ਇਸ ਗੱਲ ਦੀ ਖੁਸ਼ੀ ਆ, ਸਾਡੀ ਗਿਣਤੀ ਭਾਵੇਂ ਘੱਟ ਹੈ, ਹਥਿਆਰ ਵੀ ਘੱਟ ਹੈ, ਪਰ ਸਾਡੇ ਹੌਸਲੇ ਇੰਨੇ ਬੁਲੰਦ ਹੈ ਕਿ ਆਪਾਂ ਸੈਂਟਰ ਦੀ ਸਰਕਾਰ ਨੂੰ ਮੂਧੇ ਮੂੰਹ ਮਾਰਨ 'ਚ ਦੇਰ ਨਹੀਂ ਲਾਈ।
ਬੇਅੰਤ ਸਿੰਘ ਹੈ, ਜਿਸ ਨੇ ਬੜਾ ਹੰਕਾਰ ਸੀਗਾ, ਉਹ ਉੱਥੇ ਹੀ ਮਾਰਿਆ ਜਿੱਥੇ ਸਭ ਤੋਂ ਵੱਧ ਸਿਕਿਉਰਿਟੀ ਸੀ। ਫੌਜਾਂ ਦਾ ਜਨਰਲ ਵੈਦਿਆ ਪੁਣੇ ਦੇ ਵਿੱਚ ਜਾ ਕੇ ਮਾਰਿਆ ਤੇ ਇੰਦਰਾ ਗਾਂਧੀ ਉਹਦੇ ਘਰ ਦੇ ਵਿੱਚ ਮਾਰੀ ਗਈ। ਹੁਣ ਮੋਦੀ ਸਾਡੀ ਗੱਲ ਸੁਣੇ ਭਾਵੇਂ ਨਾ ਸੁਣੇ, ਸਾਨੂੰ ਇਸ ਗੱਲ ਦਾ ਵਿਸ਼ਵਾਸ ਹੈ ਜੇ ਬੰਦੀ ਸਿੰਘਾਂ ਦੀ ਰਿ- ਰਿਹਾਈ ਨਹੀਂ ਹੋਈ, ਆਪਾਂ ਮੋਦੀ ਨੂੰ ਪਾਰ ਬੁਲਾਵਾਂਗੇ। ਸੋ ਸਾਨੂੰ ਕੁਰਬਾਨੀਆਂ ਬੜੀ ਕਰਨੀ ਪਈ, ਪਰ ਸਿੱਖ ਕੌਮ ਹੌਸਲਾ ਨਹੀਂ ਹਾਰੀ, ਇਸ ਗੱਲ ਦੀ ਸਾਨੂੰ ਖੁਸ਼ੀ ਹੈ।
ਸਾਡੇ ਨਾਲ ਅ, ਖਾਲਸਾ ਸਾਹਿਬ ਜੀ ਮੌਜੂਦ ਸੀਗੇ। ਪੰਜਾਬ ਦੀ ਧਰਤੀ ਨੇ ਹਰ ਸੰਤੋਖ ਸ- ਅ, ਸਹਿਆ ਹੈ, ਪਰ ਇੱਕ ਚੀਜ਼ ਜਿਹੜੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਹੈ, ਉਹ ਹੈ ਵੀ ਜੋ ਪੰਜਾਬੀਆਂ ਦੇ ਹੌਸਲੇ ਨੇ, ਜੋ ਸਿੱਖਾਂ ਦੇ ਹੌਸਲੇ ਨੇ, ਉਹ ਨਾ ਹੀ ਇੰਨੀ ਭਾਰਤ ਸਰਕਾਰ ਦੇ ਵਿੱਚ ਹੌਸਲਾ ਹੈ, ਨਾ ਹੀ ਇੰਨਾ ਕਹਿੰਦੇ ਵੀ ਅੱਖਾਂ ਦੇ ਵਿੱਚ ਜਨੂੰਨ ਜ਼ਰੂਰ ਹੁੰਦਾ। ਜਦੋਂ ਆਪ ਦੇ ਪਰਿਵਾਰ ਦੇ ਉੱਤੇ ਕੋਈ ਆਫਤ ਆਉਂਦੀ ਹੈ ਤਾਂ ਪਰ ਪਰਿਵਾਰ ਦੇ ਇੱਕ ਮੋਢੀ ਜਿਹੜਾ ਸਭ ਤੋਂ ਅੱਗੇ ਹੋ ਕੇ ਜਿਹੜਾ ਬਦਲਾ ਲੈਂਦਾ। ਪਰ ਜਦੋਂ ਭਾਰਤ ਦੇ ਉੱਤੇ ਕੁਝ ਵੀ ਹਮਲਾ ਹੁੰਦਾ ਤਾਂ ਪੰਜਾਬੀ ਜਿਹੜੇ ਨੇ ਉਹ ਸਭ ਤੋਂ ਵੱਧ ਅੱਗੇ ਹੋ ਕੇ ਉਹ ਲੜਾਈ ਲੜਦੇ ਨੇ। ਤਾਂ ਜੋ ਜੂਨ ਇਹ ਜਿਹੜਾ ਦਿਨ ਹੁਣ ਚੱਲ ਰਹੇ ਨੇ, ਜਿਹੜੇ ਸ਼ਹੀਦੀ ਦਿਵਸ ਚੱਲ ਰਹੇ ਨੇ, ਜੂਨ ਜੋ ਚੁਰਾਸੀ ਘੱਲੂਘਾਰਾ ਸੀਗਾ, ਇਸ ਦੇ ਵਿੱਚ ਹਰ ਉਸ ਪਰਿਵਾਰ ਦੀਆਂ ਅੱਖਾਂ ਵੀ ਨਮ ਨੇ, ਹਰ ਪੰਜਾਬੀ ਦੀ ਅੱਖਾਂ ਨਮ ਨੇ, ਕਿਉਂਕਿ ਇਸ ਦਿਨਾਂ ਦੇ ਵਿੱਚ ਜੋ ਸ਼ਹੀਦੀਆਂ ਪ੍ਰਾਪਤ ਕਰੀਆਂ, ਜੋ ਕੀਤੀਆਂ ਗਈਆਂ, ਉਹਨਾਂ ਨੂੰ ਲੋਕ ਅੱਜ ਵੀ ਯਾਦ ਕਰਦੇ ਨੇ। ਪੰਜਾਬੀਆਂ ਦੀ ਇਹ ਖਾਸੀਅਤ ਹੈ ਕਿ ਲੋਕ ਜਿਹੜੇ ਨੇ ਉਹ ਆਪਣੇ ਸ਼ਹੀਦਾਂ ਨੂੰ ਨਹੀਂ ਭੁੱਲਦੇ, ਸਮਾਂ ਕਿ ਉਹਨਾਂ ਨੂੰ ਦਿਨ ਪ੍ਰਤੀ ਦਿਨ ਯਾਦ ਕਰਦੇ ਨੇ ਤੇ ਉਹੀ ਜਿਹੜਾ ਜੋਸ਼ ਤੇ ਜਜ਼ਬਾ ਲੈ ਕੇ ਹਰ ਇੱਕ ਸਮਾਂ ਜਿਹੜਾ ਉਹ ਨਿਕਲਦੇ ਨੇ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, Riyasat.